ਉੱਥੇ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ ਪੈਂਦੀ। ਹੁਣ ਨਾਲ ਹੀ ਘਰ ਦੇ ਖੱਬੇ ਪਾਸੇ ਸੱਜੇ ਪਾਸੇ ਕਲੀਨਿਕ ਖੁੱਲ ਗਿਆ। ਸਾਰੀਆਂ ਦਵਾਈਆਂ ਫ੍ਰੀ, ਸਾਰੇ ਟੈਸਟ ਫ੍ਰੀ। ਕੋਈ ਵੀ ਦਵਾਈ ਮਰੀਜ਼ ਨੂੰ ਬਾਹਰੋਂ ਨਹੀਂ ਲਿਖੀ ਜਾਊਗੀ। ਜੇ ਦਵਾਈ ਹੈ ਨਹੀਂ ਤਾਂ ਡਾਕਟਰ ਆਪ ਲੈ ਕੇ ਆਊਗਾ ਬਾਹਰੋਂ, ਪਰ ਮਰੀਜ਼ ਨੂੰ ਬਾਹਰ ਨਹੀਂ ਭੇਜਣਾ ਸੀ।
ਮੈਂ ਡਾਕਟਰ ਸੰਜੇ ਕੁਮਾਰ, ਏਏਸੀ ਮੁਹੱਲਾ ਸ਼ੇਰਪੁਰ, ਤੇ ਇੱਥੇ ਹਰ ਤਰ੍ਹਾਂ ਦੇ ਫੈਸਿਲਿਟੀਜ਼ ਗੌਰਮੈਂਟ ਨੇ ਸਾਨੂੰ ਪ੍ਰੋਵਾਈਡ ਕੀਤੀ ਹੈ। ਟੈਸਟ ਤੋਂ ਲੈ ਕੇ ਦਵਾਈਆਂ ਸਾਰੀਆਂ ਫ੍ਰੀ ਹਨ। ਇੱਥੇ ਡੇਲੀ ਅੱਸੀ ਤੋਂ ਨੱਬੇ ਪੇਸ਼ੈਂਟ ਆ ਰਹੇ ਆ, ਜਿਹੜੇ ਕਿ ਸਰਕਾਰ ਦੀ ਇਸ ਫੈਸਿਲਿਟੀ ਦਾ ਫਾਇਦਾ ਲੈ ਰਹੇ ਨੇ।
ਸਾਨੂੰ ਮੁਫਤ ਇਲਾਜ ਹੁੰਦਾ, ਮੁਫਤ ਦਵਾਈ ਮਿਲਦੀ, ਟੈਸਟ ਸਾਡੇ ਫ੍ਰੀ ਹੁੰਦੇ ਆ। ਛੇ ਮਹੀਨੇ ਤੋਂ ਦਵਾਈ ਚੱਲ ਰਹੀ ਮੇਰੀ ਮਦਰ ਦੀ, ਬਹੁਤ ਵਧੀਆ ਆ, ਠੀਕ ਆ ਹੁਣ।
ਅਸੀਂ ਇੱਥੇ ਨਕੋਦਰ ਸ਼ਹਿਰ ਦੇ ਹੀ ਹਾਂ, ਮੁਹੱਲਾ ਸ਼ੇਰਪੁਰ ਲਾਗੇ ਹੀ ਆ ਕਲੀਨਿਕ ਆ ਸਾਡੇ ਲਾਗੇ। ਡਾਕਟਰ ਸਾਹਿਬ ਬਹੁਤ ਵਧੀਆ ਵਾ, ਬਹੁਤ ਵਧੀਆ ਟ੍ਰੀਟਮੈਂਟ ਹੋ ਰਹੀ ਹੈ, ਬਹੁਤ ਹੀ ਵਧੀਆ ਦਵਾਈ ਦੇ ਰਹੇ ਆ, ਕੋਈ ਪ੍ਰੋਬਲਮ ਨਹੀਂ ਗੀ।
ਹਾਈਪਰਟੈਂਸ਼ਨ ਦੇ ਕਿੰਨੇ ਨੇ, ਸ਼ੂਗਰ ਦੇ ਕਿੰਨੇ ਨੇ, ਇਹਦੇ ਨਾਲ ਸਾਡੇ ਕੋਲੇ ਰਿਸਰਚ ਵਾਸਤੇ ਇੱਕ ਡਾਟਾ ਆ ਜਾਊਗਾ ਕਿ ਇਸ ਵਕਤ ਪੰਜਾਬ ਕਿਹੜੀ ਬਿਮਾਰੀ ਨਾਲ ਜੂਝ ਰਿਹਾ, ਉਹਦਾ ਤਾਂ ਕਿ ਇਲਾਜ ਕੀਤਾ ਜਾ ਸਕੇ।
Jagbani ਪੰਜਾਬ ਕੇਸਰੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਆਮ ਆਦਮੀ ਪਾਰਟੀ ਜਦੋਂ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਆਮ ਆਦਮੀ ਪਾਰਟੀ ਦਾ ਇੱਕੋ ਇੱਕ ਨਾਰਾ ਹੁੰਦਾ ਹੈ ਕਿ ਇੱਕ ਤਾਂ ਪੰਜਾਬ ਨੂੰ ਭ੍ਰਿਸ਼ਟਾ ਮੁਕਤ ਕਰ ਦਿਆਂਗੇ, ਇਮਾਨਦਾਰੀ ਹੋਏਗੀ, ਔਰ ਦੂਜਾ ਇਹ ਸੀਗਾ ਕਿ ਜਿਹੜੇ ਆਮ ਘਰਾਂ ਦੇ ਧੀਆਂ ਪੁੱਤ ਨੇ ਉਹਨਾਂ ਨੂੰ ਅਸੀਂ ਵੱਡੇ ਵੱਡੇ ਅਹੁਦੇ ਦੇਵਾਂਗੇ, ਉਹਨਾਂ ਨੂੰ ਕਾਮਯਾਬੀਆਂ ਮਿਲਣਗੀਆਂ, ਉਹਨਾਂ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ। ਤਾਂ ਕਿਤੇ ਨਾ ਕਿਤੇ ਇਹ ਆਮ ਆਦਮੀ ਪਾਰਟੀ ਨੇ ਦੋਵੇਂ ਚੀਜ਼ਾਂ ਸੱਚ ਕਰ ਦਿਖਾਈਆਂ ਨੇ। ਮੇਰੇ ਨਾਲ ਨੇ ਅਸ਼ਵਨੀ ਅਗਰਵਾਲ ਜੀ, jalandhar ਵਾਰਡ ਨੰਬਰ ਅੱਸੀ ਤੋਂ ਇੱਕ ਕੌਂਸਲਰ ਨੇ। ਰਾਜਨੀਤੀ ਦੇ ਵਿੱਚ ਪਰਿਵਾਰਕ ਬੈਕਗ੍ਰਾਉਂਡ ਤੋਂ ਕੋਈ ਵੀ ਸ਼ਾਮਲ ਨਹੀਂ ਸੀਗਾ ਔਰ ਇਹ ਰਾਜਨੀਤੀ ਦੇ ਵਿੱਚ ਕਿਵੇਂ ਆਏ ਔਰ ਇੱਕ ਤੋਂ ਬਾਅਦ ਦੂਜਾ ਅਹੁਦਾ, ਦੂਜੇ ਤੋਂ ਬਾਅਦ ਤੀਜਾ ਅਹੁਦਾ, ਹੁਣ ਕਰਦੇ ਕਰਦੇ ਇਹਨਾਂ ਨੂੰ ਚੇਅਰਮੈਨੀ ਤੱਕ ਮਿਲ ਗਈ ਹੈ। ਤਾਂ ਅੱਜ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਖਾਸ ਮੁਲਾਕਾਤ ਹੋਏਗੀ। ਅਗਰਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ Jagbani.
Thank you Bhai Sahib, thank you ਜੀ।
ਮੈਂ ਜਿੱਦਾਂ ਕਿਹਾ ਹੈ ਕਿ ਆਮ ਆਦਮੀ ਪਾਰਟੀ ਜਦੋਂ ਸੱਤਾ 'ਚ ਆਈ ਤਾਂ ਆਮ ਆਦਮੀ ਪੈ- ਪਾਰਟੀ ਕਹਿੰਦੀ ਸੀ ਕਿ ਅਸੀਂ ਇੱਕ ਤਾਂ ਭ੍ਰਿਸ਼ਟਾ ਮੁਕਤ ਪੰਜਾਬ ਕਰ ਦਿਆਂਗੇ ਔਰ ਦੂਜਾ ਆਮ ਘਰਾਂ ਦੇ ਧੀਆਂ ਪੁੱਤ ਜਿਹੜੇ ਉਹ ਅੱਗੇ ਆਉਣਗੇ, ਚਾਹੇ ਉਹ ਸਿਆਸਤ ਦੀ ਗੱਲ ਹੋਵੇ, ਚਾਹੇ ਉਹ ਨੌਕਰੀਆਂ ਦੀ ਗੱਲ ਹੋਵੇ। ਤਾਂ ਤੁਸੀਂ ਕਿਹਾ ਕਿ ਮੇਰੇ ਪਰਿਵਾਰਕ ਬੈਕਗ੍ਰਾਉਂਡ 'ਚੋਂ ਕੋਈ ਵੀ ਸਿਆਸਤ 'ਚ ਨਹੀਂ ਸੀਗਾ। ਤੁਸੀਂ ਐਜ਼ ਆ ਇੱਕ ਵਰਕਰ ਤੋਂ ਉੱਠੇ, ਵਰਕਰ ਤੋਂ ਉੱਠ ਕੇ ਇੰਚਾਰਜ ਹੀ ਮਿਲੀ, ਫਿਰ ਤੁਸੀਂ ਕੌਂਸਲਰ ਹੀ ਜਿੱਤ ਗਏ, ਹੁਣ ਤੁਸੀਂ ਚੇਅਰਮੈਨ ਤੇ ਆ ਗਏ। ਤਾਂ ਇਹ ਸਫ਼ਰ ਕਿਵੇਂ ਦਾ ਰਿਹਾ?
ਪਹਿਲਾਂ ਤਾਂ ਅਸੀਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਆ, ਉਹਨਾਂ ਦੀਆਂ ਦੇਖ ਕੇ ਕੰਮ ਵੀ ਬਹੁਤ ਵਧੀਆ ਕੰਮ ਕਰ ਰਹੇ ਆ। ਉਹਨਾਂ ਦੀ ਦੂਰਦਰਸ਼ੀ ਦੇਖ ਕੇ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਆਏ ਹਾਂ ਅਤੇ ਬਹੁਤ ਵਧੀਆ ਸਾਨੂੰ ਲੀਡਰ ਮਿਲੇ ਆ। ਪੰਜ ਮੈਂ ਪੰਜਾਬ ਕੀ ਉਹ ਅਸੀਂ ਇਹ ਕਹਿ ਸਕਦੇ ਇੰਡੀਆ ਦਾ ਭਵਿੱਖ ਬਦਲਣਗੇ, ਐਡੇ ਵਧੀਆ ਸਾਨੂੰ ਲੀਡਰ ਮਿਲੇ ਨੇ।
ਹੂੰ ਅੱਛਾ, ਕਦੀ ਸੋਚਿਆ ਸੀਗਾ ਕਿ ਆਮ ਘਰ ਤੋਂ ਉੱਠ ਕੇ, ਜਿਨ੍ਹਾਂ ਦਾ ਕੋਈ ਬੈਕਗਰਾਉਂਡ ਨਹੀਂ ਸੀਗਾ, ਇਹ ਕਿਵੇਂ ਤੁਹਾਨੂੰ ਮੌਕਾ ਮਿਲਿਆ, ਤੁਸੀਂ ਵਰਕਰ ਬਣ ਗਏ, ਪਾਰਟੀ ਦੇ ਨਾਲ ਜੁੜ ਗਏ ਤੇ ਉਸ ਤੋਂ ਬਾਅਦ ਫਿਰ ਹਲਕਾ ਇੰਚਾਰਜ ਲੱਗ ਗਏ, ਤੁਹਾਨੂੰ ਲੋਕ ਸਭਾ ਦਾ ਹਲਕਾ ਇੰਚਾਰਜ ਵੀ ਲਾ ਦਿੱਤਾ, ਫਿਰ ਮ- ਅ, ਤੁਸੀਂ ਕੌਂਸਲਰ ਬਣ ਗਏ ਤੇ ਅੱਜ ਚੇਅਰਮੈਨ ਹੈ। ਜਿਹੜੀ ਹੁਣ ਉਪਲਬਧੀ ਮਿਲੀ ਹੈ ਤੁਹਾਨੂੰ, ਉਹ ਵੀ ਇੱਕ ਵਾਰੀ ਤਫਸੀਲ ਕਰ ਦਿਓ।
ਇਸ ਤਰ੍ਹਾਂ ਜੀ, ਮੈਂ ਸ਼੍ਰੀ ਅਰਵਿੰਦ ਕੇਜਰੀਵਾਲ ਦੇ ਕਾਰ ਦੇਖਦੇ ਹੋਏ, ਮੈਂ ਤਾਂ ਬਿਜ਼ਨਸਮੈਨ ਪਰਿਵਾਰ ਤੋਂ ਆ, ਮੇਰੇ ਪਰਿਵਾਰ 'ਚ ਪਿੱਛੋਂ ਅੱਜ ਤੱਕ ਕੋਈ ਰਾਜਨੀਤੀ ਵਿੱਚ ਨਹੀਂ ਆਇਆ ਅਤੇ ਸਾਨੂੰ ਬਹੁਤ ਵਧੀਆ ਲੱਗਾ ਉਹਨਾਂ ਦੇ ਕੰਮ ਅਤੇ ਅਸੀਂ ਇਸ ਕਰਕੇ ਰਾਜਨੀਤੀ ਵਿੱਚ ਆਏ। ਰਾਜਨੀਤੀ 'ਚ ਆ ਕੇ ਸਾਨੂੰ ਬਹੁਤ ਕੁਛ ਕੰਮ, ਵਧੀਆ ਕੰਮ ਕਰਨ ਦਾ ਮੌਕਾ ਮਿਲਿਆ। ਉਹੀ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਅਤੇ ਭਗਵੰਤ ਸਾਹਿਬ ਸੀ ਐਮ ਪੰਜਾਬ, ਇਹਨਾਂ ਨੇ ਇੱਕੋ ਗੱਲ ਕਹੀ, ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਵਾ, ਭ੍ਰਿਸ਼ਟਾਚਾਰ ਮੁਕਤ ਬਣਾਉਣਾ ਔਰ ਸਾਰੇ ਕੰਮ ਉਹਨਾਂ ਦੇ ਸਿਸਟਮ ਵਿੱਚ ਕਰ ਰਹੇ ਹਾਂ। ਮੈਨੂੰ ਪਾਰਟੀ ਨੇ ਦੋ ਹਜ਼ਾਰ ਤੇਈ ਦੇ ਵਿੱਚ ਲੋਕ ਸਭਾ ਇੰਚਾਰਜ ਦੀ ਕੁਰਸ ਜ਼ਿੰਮੇਵਾਰੀ ਦਿੱਤੀ ਔਰ ਤੁਸੀਂ ਯਕੀਨ ਮੰਨੋਗੇ ਭਾਈ ਸਾਹਿਬ, ਜਦੋਂ ਮੈਨੂੰ ਲੋਕ ਸਭਾ ਇੰਚਾਰਜ ਲਗਾਇਆ ਗਿਆ, ਉਸ ਤੋਂ ਦੋ ਮਿੰਟ ਪਹਿਲਾਂ ਵੀ ਮੈਨੂੰ ਨਹੀਂ ਪਤਾ ਸੀ ਕਿ ਮੈਨੂੰ ਲੋਕ ਸਭਾ ਇੰਚਾਰਜ ਲਗਾ ਰਹੇ ਆ।
ਹੂੰ
ਇਹ ਤਾਂ ਮੈਨੂੰ ਕਿਸੇ ਸੱਜਣ ਮਿੱਤਰ ਦਾ, ਆਪਣੇ ਭਰਾ ਦਾ ਫੋਨ ਆਇਆ, ਵਧਾਈਆਂ।
ਹੂੰ
ਮੈਂ ਕਾਹਦੇ ਲਈ? ਕਹਿੰਦੇ ਜੀ ਤੁਸੀਂ ਲੋਕ ਸਭਾ ਇੰਚਾਰਜ ਲੱਗ ਗਏ। ਮੈਂ ਕਿਹਾ ਮੈਂ ਤਾਂ ਇਹ ਸੁਣਿਆ ਸੀ ਕਿ ਮੇਰਾ ਨਾਮ ਬਲੋਕ ਪ੍ਰਧਾਨ 'ਚ ਗਿਆ ਵਾ ਅਤੇ ਮੈਂ ਬਲੋਕ ਇੰਚਾਰਜ ਲੱਗਣ ਲੱਗੇ।
ਅੱਛਾ। ਹੂੰ
ਮੈਨੂੰ ਉਸ ਭਰਾ ਨੇ ਕੀ ਕਿਹਾ, ਆਪਣੀ ਲਿਸਟ ਚੈੱਕ ਕਰ, ਤੁਸੀਂ ਲੋਕ ਸਭਾ ਇੰਚਾਰਜ ਲੱਗ ਗਏ। ਮਤਲਬ ਪਾਰਟੀ ਸਾਡੀ ਕੰਮ ਦੇਖ ਕੇ ਹੀ ਸਾਰੀਆਂ ਡਿਊਟੀਆਂ ਲਗਾਉਂਦੀ ਔਰ ਮੈਨੂੰ ਪਾਰਟੀ ਨੇ ਦੋ ਹਜ਼ਾਰ ਤੇਈ 'ਚ ਬਹੁਤ ਮਾਨ ਸਨਮਾਨ ਦਿੱਤਾ। ਉਸ ਤੋਂ ਬਾਅਦ ਸਾਡੀ ਡਿਊਟੀ ਹਰਿਆਣਾ ਇਲੈਕਸ਼ਨ 'ਚ ਲੱਗ ਗਈ, ਦਿੱਲੀ ਇਲੈਕਸ਼ਨ 'ਚ ਲੱਗ ਗਈ। ਅਸੀਂ ਜਿੱਦਾਂ ਜਿੱਦਾਂ ਪਾਰਟੀਆਂ ਨੇ ਆਪਣੀ ਡਿਊਟੀਆਂ ਦਿੰਦੀਆਂ ਰਹੀਆਂ, ਲਾਉਂਦੇ ਰਹੇ, ਅਸੀਂ ਪੂਰੀਆਂ ਨਿਭਾਉਂਦੇ ਰਹੇ। ਉਸ ਤੋਂ ਬਾਅਦ ਮੈਂ ਦਸੰਬਰ ਦੇ ਵਿੱਚ ਦੋ ਆਪਣੇ ਵਾਰਡ ਨੰਬਰ ਅੱਸੀ ਤੋਂ ਕੌਂਸਲਰ ਦੀ ਮੈਨੂੰ ਸੀਟ ਨਿਵਾਜੀ ਪਾਰਟੀ ਨੇ, ਮੈਂ ਜਿੱਤ ਕੇ ਪਾਰਟੀ ਦੀ ਝੋਲੀ 'ਚ ਸੀਟ ਪਾਈ।
ਹੂੰ ਅੱਛਾ, ਹੁਣ ਤੁਹਾਨੂੰ ਜਿਹੜਾ ਅਹੁਦਾ ਮਿਲਿਆ, ਮੈਂ ਸੁਣਿਆ ਕਿ ਜਿਹੜੇ ਜਲੰਧਰ ਦੇ ਮੇਅਰ ਨੇ ਵਨੀਤ ਧੀਰ, ਔਰ ਉਹਨਾਂ ਦਾ ਨਾਮ ਤੇ ਤੁਹਾਡਾ ਵੀ ਨਾਮ ਜਿਹੜਾ ਸੀ, ਉਹ ਦੋਨਾਂ ਦੀ ਰੇਸ ਸੀਗੀ ਵੀ ਯਾਰ ਕਿਹਨੂੰ ਮਿਲ ਜੇਗੀ ਇਹ ਵੱਡੀ ਜ਼ਿੰਮੇਵਾਰੀ। ਤਾਂ ਇੱਕ ਵਾਰੀ ਉਹ ਵੀ ਜ਼ਰੂਰ ਦੱਸਿਓ ਦਰਸ਼ਕਾਂ ਨੂੰ ਕਿ ਉਹ ਕੀ ਸੀਗਾ, ਕਿਵੇਂ ਇਹ ਸਾਰਾ ਕੁਝ ਸੰਭਵ ਹੋ ਪਾਇਆ।
ਨਹੀਂ ਜੀ, ਚਲੋ ਇੱਥੇ ਰੇਸ ਵਾਲੀ ਕੋਈ ਗੱਲ ਨਹੀਂ ਜੀ।
ਹੂੰ
ਪਾਰਟੀ ਸਾਡੇ ਵਨੀਤ ਧੀਰ ਜੀ ਵੱਡੇ ਭਰਾ ਨੇ, ਬਹੁਤ ਵਧੀਆ ਮੇਅਰਸ਼ਿਪ 'ਤੇ ਕੰਮ ਕਰ ਰਹੇ ਆ। ਮੇਰਾ ਖਿਆਲ ਨਾ ਤਾਂ ਜਲੰਧਰ ਇੰਨਾ ਵਧੀਆ ਅੱਗੇ ਮੇਅਰ ਮਿਲਿਆ ਅਤੇ ਨਾ ਹੀ ਮਿਲ ਪਾਏਗਾ।
ਹੂੰ
ਠੀਕ ਹੈ, ਪਾਰਟੀ ਨੇ ਜਿੱਦਾਂ ਲੋਕ ਕਹਿ ਸਕਦੇ ਸਾਰੇ, ਮੈਂ ਵੀ ਉਸ ਰੇਸ ਦੇ ਵਿੱਚ ਸੀ ਮੇਅਰ ਦੀ ਅਤੇ ਧੀਰ ਸਾਹਿਬ ਵੀ ਸੀ। ਸਾਡੀ ਪਾਰਟੀ ਨੂੰ ਸਾਡੇ ਅਰਵਿੰਦ ਸੁਪਰੀਮੋ ਪਾਰਟੀ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਸਾਹਿਬ ਤੇ ਮਨੀਸ਼ ਸਿਸੋਦੀਆ ਨੂੰ ਉਹਨਾਂ ਉਹਨਾਂ ਨੂੰ ਵਧੀਆ ਲੱਗਾ ਤੇ ਉਹਨਾਂ ਲਾ ਤਾ, ਕੋਈ ਦਿੱਕਤ। ਇਹ ਤਾਂ ਚੱਲਦਾ ਰਹਿੰਦਾ ਜੀ, ਪਾਰਟੀ ਨੂੰ ਜੋ ਵਧੀਆ ਲੱਗਦਾ ਉਹ ਕਰਦੀ ਹੈ ਔਰ ਅਸੀਂ ਖੁਸ਼ ਆ ਪਾਰਟੀ ਦੀ।
ਹੂੰ ਅਸ਼ਵਨੀ ਜੀ, ਇੱਕ ਗੱਲ ਜ਼ਰੂਰ ਆਉਂਦੀ ਜਦੋਂ ਜਲੰਧਰ ਦੀ ਗੱਲ ਆਉਂਦੀ ਹੈ ਕਿ ਜਲੰਧਰ ਦੇ ਵਿੱਚ ਸੀਵਰੇਜ ਦਾ ਕੰਮ ਹੈ, ਸੜਕਾਂ ਬਣਨ ਵਾਲੀਆਂ ਨੇ, ਲਾਈਟਾਂ ਹੈ ਨਹੀਂ ਜਾਂ ਫਿਰ ਗਰਾਊਂਡ ਹੈ ਨਹੀਂ ਜਿੱਥੇ ਬੱਚੇ ਖੇਡ ਸਕਣ। ਤਾਂ ਜਦੋਂ ਕੌਂਸਲਰ ਬਣੇ ਹੋ ਉਦੋਂ ਕਿਸ ਤਰੀਕੇ ਦੇ ਹਾਲਾਤ ਸੀ, ਉਸ ਤੋਂ ਪਹਿਲਾਂ ਦੇ ਕਿਸ ਤਰੀਕੇ ਦੇ ਹਾਲਾਤ ਸੀ ਤੇ ਹੁਣ ਜਦੋਂ ਤੁਸੀਂ ਬਣੇ ਹੋ ਤਾਂ ਕੀ ਕੀ ਡਿਵੈਲਪਮੈਂਟ ਦੇ ਵਾਸਤੇ ਕੰਮ ਕੀਤੇ ਹੈ?
ਸਰ, ਇਸ ਤਰ੍ਹਾਂ ਮੈਨੂੰ ਜਦੋਂ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਸੀ ਨਾ ਦੋ ਹਜ਼ਾਰ ਤੇਈ 'ਚ, ਮੇਰਾ ਵਰਕ ਕਰਕੇ ਦਿੱਤੀ ਸੀ।
ਹੂੰ
ਮੈਂ ਦੋ ਹਜ਼ਾਰ ਤੇਈ ਕਿ ਦੋ ਹਜ਼ਾਰ ਬਾਈ ਤੋਂ ਹੀ ਨਾ ਮੈਂ ਆਪਣੀ ਸੱਤ ਬੰਦਿਆਂ ਦੀ ਟੀਮ ਰੱਖੀ ਹੋਈ ਹੈ।
ਹੂੰ
ਉਹਦੇ ਵਿੱਚ ਦੋ ਸੀਵਰਮੈਨ ਵੀ ਹੈ, ਦੋ ਸਫਾਈ ਸੇਵਕ ਵੀ ਹੈ, ਲਾਈਟਾਂ ਵਾਲੇ ਵੀ ਆ। ਮੈਨੂੰ ਤਾਂ ਇਹੀ ਹੁੰਦਾ ਸੀ ਕਿ ਉਸ ਵੇਲੇ ਕਾਰਪੋਰੇਸ਼ਨ 'ਚ ਮੇਅਰ ਸਾਹਿਬ ਕੋਈ ਹੈ ਨਹੀਂ ਸੀ ਅਤੇ ਕਾਰਪੋਰੇਸ਼ਨ ਸੁਣਦੀ ਘੱਟ ਸੀ।
ਹੂੰ
ਮੈਂ ਕਿਹਾ ਵਾਰੀ ਵਾਰੀ ਮੈਂ ਫੋਨ ਕਰਾਂਗਾ, ਆਉਣਗੇ। ਮੈਂ ਆਪਣੇ ਲੈਵਲ 'ਤੇ ਸਾਰੀ ਟੀਮ ਰੱਖੀ ਹੋਈ ਸੀ, ਜਦੋਂ ਫੋਨ ਆਉਣਾ ਆਪਣੇ ਸਫਾਈ ਵਾਲੇ ਭੇਜ ਦੇਣੇ, ਆਪਣੇ ਸੀਵਰਮੈਨ ਭੇਜ ਦੇਣੇ, ਆਪਣੇ ਲਾਈਟ ਵਾਲੇ ਭੇਜ ਦੇਣੇ।
ਹੂੰ
ਜਦੋਂ ਕੋਈ ਮੇਜਰ ਪ੍ਰੋਬਲਮ ਆਉਂਦੀ ਸੀ, ਜਿੱਦਾਂ ਕਹਿ ਲਓ ਜੈਟਿੰਗ ਮਸ਼ੀਨ ਜਾਂ ਸੁਪਰ ਸੈਕਸ਼ਨ ਦੀ ਲੋੜ ਪੈਂਦੀ, ਤਦੀ ਅਸੀਂ ਕਾਰਪੋਰੇਸ਼ਨ ਕਹਿੰਦੇ, ਅਦਰਵਾਈਜ਼ ਅਸੀਂ ਕਾਰਪੋਰੇਸ਼ਨ 'ਚ ਕਹਿੰਦੇ ਹੀ ਨਹੀਂ ਸੀਗੇ।
ਹੂੰ
ਪਰ ਮੈਨੂੰ ਕੋਈ ਖਾਸ ਪ੍ਰੋਬਲਮਾਂ ਨਹੀਂ ਆਈਆਂ। ਮੇਰੇ ਵਾਰਡ 'ਚ ਜਾ ਕੇ ਤੁਸੀਂ ਪਤਾ ਕਰੋ, ਬਹੁਤ ਵਧੀਆ ਕੰਮ ਕਰ ਰਹੇ ਹਾਂ। ਜਿਹੜੀ ਪ੍ਰੋਬਲਮ ਆਉਂਦੀ ਹੈ ਡੇਲੀ ਸਾਡੀ ਕੋਸ਼ਿਸ਼ ਹੁੰਦੀ ਸਾਰੇ ਕੰਮ ਖਤਮ ਕਰਨ ਦੀ।
ਹੂੰ ਹੁਣ ਜਲੰਧਰ ਨੂੰ ਲੈ ਕੇ, ਕੰਮ ਨੂੰ ਲੈ ਕੇ ਜਾਂ ਆਪਣੇ ਵਾਰਡ ਨੂੰ ਲੈ ਕੇ ਅੱਗੇ ਵਿਜ਼ਨ ਕੀ ਹੈ ਫਿਊਚਰ ਦਾ?
ਅੱਜ ਮੈਨੂੰ ਸਾਲਾ ਸਾਹਿਬ ਬਾਲਾ ਦੇ ਆਸ਼ੀਰਵਾਦ ਨਾਲ ਪਾਰਟੀ ਨੇ, ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਸੀ ਐਮ ਸ਼੍ਰੀ ਭਗਵੰਤ ਮਾਨ ਜੀ ਅਤੇ ਪਾਰਟੀ ਦੇ ਸਾਡੇ ਪ੍ਰਭਾਰੀ ਪੰਜਾਬ ਦੇ ਮਨੀਸ਼ ਸਿਸੋਦੀਆ ਨੇ ਅੱਜ ਮੈਨੂੰ ਅਗਰਵਾਲ ਵੈਲਫੇਅਰ ਬੋਰਡ ਪੰਜਾਬ ਦਾ ਚੇਅਰਮੈਨ ਲਗਾਇਆ ਜੀ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਬਹੁਤ ਬਹੁਤ ਕਿ ਉਹਨਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਔਰ ਮੈਂ ਤਾਂ ਉਹਨਾਂ ਨੂੰ ਵਿਸ਼ਵਾਸ ਦਿਲਾਉਂਦਾ, ਮੈਂ ਅਗਰਵਾਲ ਸਮੁਦਾਇ ਲਈ ਜਿਹੜੀ ਮੈਨੂੰ ਲਗਾਈ ਅਗਰ ਪਰਿਵਾਰ ਲਈ ਵੱਧ ਤੋਂ ਵੱਧ ਦਿਨ ਰਾਤ ਕੰਮ ਕਰਾਂਗਾ, ਹਰ ਹਲਕੇ ਦੇ ਵਿੱਚ ਜਾਵਾਂਗਾ, ਜਿਹੜੀ ਜਿਹੜੀ ਸਾਡੀ ਅਗਰਵਾਲ ਸਮਾਜ ਦੀ ਪ੍ਰੋਬਲਮ ਹੈ ਮੈਂ ਸੀ ਐਮ ਸਾਹਿਬ ਤੋਂ ਪਹੁੰਚਾਵਾਂਗਾ ਅਤੇ ਉਹਨੂੰ ਦੂਰ ਕਰਾਂਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤਾਂ ਗੱਲਬਾਤ ਕੀਤੀ ਹੈ ਇਹ ਸਾਡੇ ਵਿਹੜੇ ਦੇ ਵਿੱਚ ਅੱਜ ਅਸ਼ਵਨੀ ਅਗਰਵਾਲ ਜੀ ਆਏ ਨੇ। ਪੰਜਾਬ ਨੂੰ ਲੈ ਕੇ, ਜਲੰਧਰ ਨੂੰ ਲੈ ਕੇ, ਆਪਣੇ ਵਾਰਡ ਨੂੰ ਲੈ ਕੇ ਵਿਜ਼ਨ ਬਹੁਤ ਕਲੀਅਰ ਹੈ। ਸੋ ਅਸੀਂ ਵੀ ਇਹੀ ਆਸ ਕਰਦੇ ਹਾਂ ਕਿ ਲੋਕਾਂ ਦੇ ਕੰਮ ਹੈ ਤਾਂ ਉਹ ਹੋਣੇ ਚਾਹੀਦੇ ਨੇ। ਜਿਹੜੀ ਜ਼ਿੰਮੇਵਾਰੀ ਇਹਨਾਂ ਨੂੰ ਲੋਕਾਂ ਨੇ ਦਿੱਤੀ ਹੈ ਜਾਂ ਪੰਜਾਬ ਸਰਕਾਰ ਨੇ ਦਿੱਤੀ ਹੈ, ਤੇ ਅਸੀਂ ਵੀ ਇਹੀ ਆਸ ਕਰਦੇ ਹਾਂ ਕਿ ਤੁਸੀਂ ਉਹਨਾਂ ਉਮੀਦਾਂ ਤੇ ਖਰੇ ਉਤਰੋ, ਆਪਣੇ ਹਲਕੇ ਦਾ, ਵਾਰਡ ਦਾ ਕੰਮ ਕਰਵਾਓ। ਬਹੁਤ ਬਹੁਤ ਧੰਨਵਾਦ ਜੀ।
ਮੈਂ ਠੀਕ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਆਪਣੇ ਜਲੰਧਰ ਦੇ ਨਿਵਾਸੀਆਂ ਨੂੰ ਅਤੇ ਆਪਣੇ ਵਾਰਡ ਦੇ ਨਿਵਾਸੀਆਂ ਨੂੰ, ਸਾਰਿਆਂ ਨੂੰ ਇਹ ਵਿਸ਼ਵਾਸ ਦਿਲਾਉਂਦਾ ਕਿ ਜਿਹੜਾ ਤੁਸੀਂ ਮੈਨੂੰ ਵਿਸ਼ਵਾਸ ਕਰਾ ਕੇ ਕੌਂਸਲਰ ਬਣਾਇਆ, ਮੇਅਰ ਸਾਹਿਬ ਨੂੰ ਜਿਹੜਾ ਮੈਨੂੰ ਬਿਲਡਿੰਗ ਬ੍ਰਾਂਚ ਦਾ ਚੇਅਰਮੈਨ ਬਣਾ ਕੇ ਵਿਸ਼ਵਾਸ ਦਿਲਾਇਆ, ਪਾਰਟੀ ਹਾਈ ਕਮਾਨ ਨੇ ਮੈਨੂੰ ਨੌਰਥ ਹਲਕਾ ਸੰਗਠਨ ਇੰਚਾਰਜ ਲਗਾਇਆ ਅਤੇ ਅੱਜ ਮੈਨੂੰ ਅਗਰਵਾਲ ਸਮਾਜ ਦਾ, ਅਗਰਵਾਲ ਵੈਲਫੇਅਰ ਬੋਰਡ ਦਾ ਪੰਜਾਬ ਦਾ ਚੇਅਰਮੈਨ ਲਗਾਇਆ। ਮੈਂ ਸਾਰੀਆਂ ਆਪਣੇ ਜੋ ਜੋ ਮੈਨੂੰ ਜ਼ਿੰਮੇਵਾਰੀਆਂ ਦਿੱਤੀਆਂ ਦਿਨ ਰਾਤ ਕਰਕੇ ਪੂਰੀਆਂ ਕਰਾਂਗਾ ਔਰ ਵਧੀਆ ਕਰਾਂਗਾ। ਸਾਰਿਆਂ ਨੂੰ ਇਸ ਚੀਜ਼ ਦਾ ਵਿਸ਼ਵਾਸ ਦਿਲਾਉਂਦਾ।